ਕਹਿੰਦੇ ਨੇ, ਸਿੱਧ ਚਾਨੋ ਜੀ ਤੇਰਾ ਦਰਬਾਰ ਐਸਾ ਤੇ ਹੈਂਕੜ ਵਾਲਿਆਂ ਦੇ ਸਿਰ ਵੀ ਝੁਕ ਜਾਂਦੇ। ਸਿੱਧ ਚਾਨੋ ਜੀ ਤੇਰਾ ਦਰਬਾਰ ਐਸਾ, ਹੈਂਕੜ ਵਾਲਿਆਂ ਦੇ ਸਿਰ ਵੀ ਝੁਕ ਜਾਂਦੇ। ਤੇਰੇ ਹਾਥੀ ਦੀ ਵੇਖ ਰਫ਼ਤਾਰ ਸੋਹਣੀ, ਤੇਰੇ ਹਾਥੀ ਦੀ ਵੇਖ ਰਫ਼ਤਾਰ ਸੋਹਣੀ, ਵਹਿਣ ਸਾਗਰਾਂ ਦੇ ਚੱਲਦੇ ਰੁਕ ਜਾਂਦੇ। ਤੇਰੇ ਮੁਗਦਰ ਦੀ ਵੇਖ ਕੇ ਚਮਕ ਤਿੱਖੀ, ਤੇਰੇ ਮੁਗਦਰ ਦੀ ਵੇਖ ਕੇ ਚਮਕ ਤਿੱਖੀ, ਚੰਨ ਤਾਰੇ ਵੀ ਬੱਦਲਾਂ ਵਿੱਚ ਲੁਕ ਜਾਂਦੇ। ਇੱਕ ਵਾਰੀ ਜੋ ਆ ਜਾਏ ਦਰ ਤੇਰੇ, ਉਹਦੇ ਗੇੜ 84 ਦੇ ਮੁੱਕ ਜਾਂਦੇ, ਉਹਦੇ ਗੇੜ 84 ਦੇ ਮੁੱਕ ਜਾਂਦੇ। ਕਹਿੰਦੇ ਨੇ, ਜਿਹਦੀ ਕਿਸੇ ਪਾਸਿਓਂ ਕਿਤੇ ਨਹੀਂ ਗੱਲ ਬਣਦੀ, ਉਹ ਆਣ ਕੇ ਸੱਚੇ ਮਨ ਦੇ ਨਾਲ ਬਾਬਾ ਸਿੱਧ ਚਾਨੋ ਜੀ ਦੇ ਦਰਬਾਰ ਤੇ ਹਾਜ਼ਰੀ ਭਰੇ, ਨਮਸਕਾਰ ਕਰੇ, ਮੱਥਾ ਟੇਕੇ, ਨੌ ਨਿਧਾਂ ਤੇ 12 ਸਿੱਧਾਂ ਹੋ ਜਾਂਦੀਆਂ ਨੇ। ਔਰ ਸੁਣਿਆ, ਕਹਿੰਦੇ ਹਰ ਪੀਰ ਮੁਰਸ਼ਿਦ ਨੂੰ ਮੰਨਣਾ ਬੜਾ ਸੌਖਾ ਹੈ, ਪਰ ਸਿੱਧ ਚਾਨੋ ਜੀ ਨੂੰ ਮੰਨਣਾ ਬੜਾ ਔਖਾ ਹੈ। ਜਿਹੜੇ ਇਹਦੇ ਲੜ ਲੱਗ ਜਾਂਦੇ ਆ ਨਾ, ਕਿਉਂਕਿ ਪਹਿਲਾਂ ਗੱਲ ਕੀਤੀ ਹੈ ਭਾਜੀ ਨੇ, ਇਹ ਤਾਂ ਫੱਕਰਾਂ ਨੂੰ ਪਤਾ ਕਿੱਦਾਂ ਮਿਲੀਆਂ ਫਕੀਰੀਆਂ। ਆਪਣਾ ਆਪ ਮਾਰਨਾ ਪੈਂਦਾ ਹੈ, ਜੱਗ ਦੇ ਤਾਨੇ ਸੁਣਨੇ ਪੈਂਦੇ ਆ, ਦੁਨੀਆ ਦੀਆਂ ਗਾਲਾਂ ਝੋਲੀ ਪਾਉਣੀਆਂ ਪੈਂਦੀਆਂ, ਫਿਰ ਜਾ ਕੇ ਉਸ ਮੁਰਸ਼ਿਦ ਦਾ ਦੀਦਾਰ ਹੁੰਦਾ ਹੈ। ਕਹਿੰਦੇ ਨੇ, ਤਨ ਮਾਰੋ ਤੇ ਮਨ ਵਸ ਕਰੋ, ਤਨ ਮਾਰੋ ਤੇ ਮਨ ਵਸ ਕਰੋ ਤੇ ਸੋਧੋ ਸਗਲ ਸਰੀਰ, ਦਇਆ ਧਰਮ ਦੀ ਖੱਪੜੀ ਪਹਿਨੇ ਤੇ ਉਹਦਾ ਨਾਮ ਫਕੀਰ।